Babushahi times ਸਭ ਦਾ ਸਵਾਗਤ ਹੈ। ਮੈਂ baljitballi, editor Babushahi network, Tirchhi Nazar media. Akali Dal ਦੀ Core ਕਮੇਟੀ ਦੀ ਮੀਟਿੰਗ ਹੋਈ ਇੱਕ ਦਿਨ ਪਹਿਲਾਂ, ਉਹਦੇ ਚ ਕਾਫੀ ਲੰਬੀ ਚੱਲੀ ਬਹੁਤ। ਲੋਕ ਸਭਾ ਚੋਣਾਂ ਦਾ ਉਹਦੇ ਚ ਰਿਵਿਊ ਕੀਤਾ ਗਿਆ ਤੇ ਉਸ ਬਾਰੇ ਕਾਫੀ ਚਰਚਾ ਹੋਈ, ਉਹਦੀਆਂ ਖਬਰਾਂ ਵੀ ਨਸ਼ਰ ਹੋਈਆਂ। ਉਹਦੇ ਬਾਰੇ ਕੁਝ ਸਵਾਲ ਵੀ ਉੱਠੇ, ਮੀਟਿੰਗ 'ਚ ਕੀ ਹੋਇਆ, ਕੀ ਨਹੀਂ ਹੋਇਆ, ਕੀ ਪਾਸ ਹੋਇਆ, ਕੀ ਨਹੀਂ ਹੋਇਆ, ਤੇ ਉਸ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਨੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਜਿਹੜੇ ਕਿ ਬਹੁਤ ਹੀ ਸੀਨੀਅਰ ਨੇਤਾ ਨੇ ਅਕਾਲੀ ਦਲ ਦੇ। ਬੜੇ ਉਤਰਾਅ ਚੜ੍ਹਾਅ ਦੇਖੇ ਇਹਨਾਂ ਨੇ, ਇਕੱਲਾ ਪਹਿਲੀ ਵਾਰੀ ਨਹੀਂ ਉਤਰਾਅ ਚੜ੍ਹਾਅ ਦੇਖੇ, ਇਹ ਜਿਹੜਾ ਉਤਾਰ ਵਾਲਾ ਜਿਹੜਾ ਦੌਰ ਹੈ ਪਹਿਲੀ ਵਾਰੀ ਨਹੀਂ ਦੇਖਿਆ ਇਹਨਾਂ ਨੇ, ਪਹਿਲਾਂ ਵੀ ਬਹੁਤ ਦੇਖੇ ਨੇ। ਸੋ ਇਸ ਦੌਰ 'ਚ ਕਿਵੇਂ ਮਹਿਸੂਸ ਕਰਦੇ ਨੇ ਤੇ ਮੀਟਿੰਗ ਦਾ ਜਿਹੜਾ ਵਿਵਾਦ ਛਿੜਿਆ ਉਹਦਾ, ਉਹ ਮਤੇ ਦਾ, ਉਹ ਕੀ ਹੈ, ਇਸ ਬਾਰੇ ਇਹਨਾਂ ਤੋਂ ਜਾਣਾਂਗੇ। ਪ੍ਰੋਫੈਸਰ ਸਾਹਿਬ, ਜੀ ਆਇਆਂ ਨੂੰ।
ਬਹੁਤ ਬੱਲੀ ਜੀ, ਅਸਲ ਮੈਨੇ ਵਿੱਚ ਲੋਕ ਸਭਾ ਚੋਣਾਂ ਤੋਂ ਬਾਅਦ ਇਹ ਪਹਿਲੀ ਮੀਟਿੰਗ ਸੀ। ਮੀਟਿੰਗ ਸ਼ੁਰੂ ਹੋਣ ਤੋਂ ਪਹਿਲਾਂ ਹੀ ਬੈਠ ਕੇ ਅਸੀਂ ਇਹ ਤੈਅ ਕਰ ਲਿਆ ਸੀ ਕਿ ਇਹਨੂੰ ਇਨਫਾਰਮਲ ਮੀਟਿੰਗ ਕਰਤਾ ਜਾਵੇ, ਕਿਉਂਕਿ
ਥੋੜੀ ਜਿਹੀ ਥੋੜੀ ਥੋੜੀ ਜਿਹੀ ਆਵਾਜ਼ ਥੋੜੀ ਨੀਵੀਂ ਹੈ, ਥੋੜੀ ਜਿਹੀ ਜੇ ਨੇੜੇ ਕਰ ਲਓ ਜਾਂ ਤਾਂ। ਹਾਂ,
ਮੈਂ ਕਿਹਾ ਲੋਕ ਸਭਾ ਚੋਣਾਂ ਤੋਂ ਬਾਅਦ ਇਹ ਪਹਿਲੀ ਮੀਟਿੰਗ ਸੀ। ਮੀਟਿੰਗ ਸ਼ੁਰੂ ਹੋਣ ਤੋਂ ਪਹਿਲਾਂ ਹੀ ਇਹ ਤੈਅ ਕਰ ਲਿਆ ਸੀ ਵੀ ਕੋਈ ਵਿਵਾਦਤ ਗੱਲ ਮੰਨ ਕਰ ਹਾਂ ਇਸ ਮੀਟਿੰਗ ਨੂੰ ਇਨਫਾਰਮਲ ਕਰ ਲਿਆ ਜਾਵੇ।
ਹਾਂਜੀ ਹਾਂਜੀ ਜੀ
ਫਾਰਮਲ ਮੀਟਿੰਗ ਤੋਂ ਪਹਿਲਾਂ ਮਤਲਬ ਇਕੱਲਾ ਇਕੱਲਾ ਬੰਦਾ ਜਾਂ ਗਰੁੱਪਾਂ ਵਿੱਚ ਕੋਈ ਬੰਦੇ ਮਿਲ ਕੇ ਮਤਲਬ ਵਿਸਤਾਰ ਚ, ਡੂੰਘਾਈ ਚ ਇਹ ਸਾਰੀ ਵਿਸ਼ਲੇਸ਼ਣ ਕਰਕੇ ਪਾਰਟੀ ਪ੍ਰਧਾਨ ਦੇ ਕੋਲ ਸਮੀਖਿਆ ਕਰੇ, ਤਾਂ ਕਿ ਅਰਸ਼ ਤੋਂ ਫਰਸ਼ ਤੇ ਪਾਰਟੀ ਕਿਉਂ ਆਈ, ਇਹਦੇ ਕਾਰਨ ਲੱਭੇ ਜਾਣ ਤੇ ਫੇਰ ਉੱਤੇ ਜਾਣ ਦੇ ਹੱਲ ਲੱਭੇ ਜਾਣ।
ਹੂੰ ਹੂੰ ਜੀ
ਉਹ ਇਮਾਨਦਾਰੀ ਨਾਲ, ਸੁਹਿਰਦਤਾ ਦੇ ਨਾਲ ਜਿਹੜੇ ਕੰਸੈਂਸਸ ਬਣੇ ਉਹ ਫਿਰ ਫਾਰਮਲ ਮੀਟਿੰਗ ਦੇ ਵਿੱਚ ਰੱਖੀ ਜਾਵੇ ਤੇ ਨਾਲ ਇੱਕ ਨੀਤੀ ਤੈਅ ਕੀਤੀ ਜਾਵੇ, ਕਿਉਂਕਿ ਬਿਨਾਂ ਕਿਸੇ ਪਲੇਟਫਾਰਮ ਤੇ, ਬਿਨਾਂ ਕਿਸੇ ਲਾਈਨ ਤੇ ਇਹਨਾਂ ਚੋਣਾਂ ਵਿੱਚ ਅਸੀਂ ਲੋਕਾਂ ਤੋਂ ਕੋਲ ਗਏ ਤੇ ਲੋਕਾਂ ਨੇ ਫਿਰ ਆਪਣੀ ਮਰਜ਼ੀ ਨਾਲ ਲਾਈਨ ਚੁਣ ਲਈ ਜਦੋਂ ਅਸੀਂ ਕੋਈ ਲਾਈਨ ਹੀ ਨਾ ਦੇ ਸਕੇ। ਸੋ ਇਹ ਸਾਰੀਆਂ ਸਾਡੇ ਸਾਹਮਣੇ ਸੀ ਤੇ ਇਸ ਕਰਕੇ ਫਿਰ ਇਹਨੂੰ ਫਾਰਮਲ ਮੀਟਿੰਗ ਕਰਕੇ ਚੋਣਾਂ ਦੇ ਵਿੱਚ ਜੋ ਹੱਡ ਬੀਤੀਆਂ ਸੀ, ਚੋਣਾਂ ਵਿੱਚ ਜੋ ਕੁਝ ਵਾਪਰਿਆ, ਉਹ ਇਕੱਲੇ ਇਕੱਲੇ ਨੇ ਆਪਣੀਆਂ ਆਪਣੀਆਂ ਕਹਾਣੀਆਂ ਸੁਣਾਈਆਂ।
ਜੀ
ਇਸੇ ਕਰਕੇ ਮੀਟਿੰਗ ਜ਼ਿਆਦਾ ਸਮਾਂ ਚੱਲੀ ਤੇ ਮੀਟਿੰਗ ਦੇ ਅੰਤ ਵਿੱਚ ਜਦੋਂ ਮਤਾ ਪਾਉਣ ਦੀ ਗੱਲ ਹੋਈ, ਉਦੋਂ ਸਪੈਸ਼ਲ ਤੌਰ ਤੇ ਜਦੋਂ ਕਿਹਾ ਗਿਆ ਵੀ ਮਤੇ 'ਚ ਭਰੋਸਗੀ ਦੇ ਮਤੇ ਵਾਲੀ ਗੱਲ ਕਰਨੀ ਆ, ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਨੇ ਪਹਿਲਾਂ ਕਹਿਤਾ ਵੀ ਭਰੋਸਗੀ ਬੇਭਰੋਸਗੀ ਵਾਲੀ ਗੱਲ ਨਾ ਕਰੋ, ਤੇ ਫਿਰ ਭੁੰਦੜ ਸਾਹਿਬ ਨੇ ਵੀ ਕਿਹਾ, ਮੈਂ ਵੀ।
ਜੀ। ਅੱਛਾ, ਉਹਨਾਂ ਉਹਨਾਂ ਨੇ ਖੁਦ ਹੀ ਕਿਹਾ ਉਹਨਾਂ ਨੇ।
ਹਾਂ ਹਾਂ ਬਹੁਤ ਸਪਸ਼ਟ ਰੂਪ ਵਿੱਚ ਫੈਸਲਾ ਹੋਇਆ ਵੀ ਨਾ ਭਰੋਸਗੀ ਦਾ ਨਾ ਗੈਰ ਭਰੋਸਗੀ ਦੀ ਜਦੋਂ ਗੱਲੇ ਨਹੀਂ ਚੱਲੀ ਤੇ ਫਿਰ ਮਤੇ ਦੀ ਲੋੜ ਆ ਵੀ ਅਜੇ ਤਾਂ ਇਨਫਾਰਮਲ ਮੀਟਿੰਗ ਆ, ਜਦੋਂ ਫਾਰਮਲ ਮੀਟਿੰਗ ਕਰਾਂਗੇ ਉਦੋਂ ਫਿਰ ਆਪਾਂ ਤੈਅ ਕਰਕੇ ਗਾਹਾਂ ਚੱਲਾਂਗੇ।
ਹੂੰ
ਉਨੀ ਦੇਰ ਤੱਕ ਕੋਈ ਗੱਲ ਹੋਰ ਇਸ ਕਿਸਮ ਦੀ ਨਾ ਕਰੀਏ। ਆਮ ਜਾਣੀ ਲੋਕਾਂ ਦਾ ਧੰਨਵਾਦ ਕਰਕੇ, ਵਰਕਰਾਂ ਦਾ ਧੰਨਵਾਦ ਕਰਕੇ, ਲੋਕਾਂ ਦਾ ਫਤਵਾ ਪ੍ਰਵਾਨ ਕਰਕੇ ਹੀ ਮਤਾ ਰੱਖਿਆ ਜਾਵੇ।
ਜੀ
ਪਰੰਤੂ ਦੂਜੇ ਜਦੋਂ ਮਤਾ ਅਖਬਾਰਾਂ ਵਿੱਚ ਜਦੋਂ ਆਫੀਸ਼ੀਅਲ ਸਟੇਟਮੈਂਟ ਆਈ, ਉਹ ਬੜੀ ਹੈਰਾਨੀਜਨਕ ਸੀ।
ਹੂੰ
ਉਹ ਕੁਦਰਤੀ ਤੌਰ ਤੇ ਸਾਨੂੰ ਚੁੱਭਦੀ ਸੀ ਜੇ ਹੋਈ ਨਹੀਂ ਜਿਹੜੀ ਗੱਲ।
ਹੂੰ ਮੈਨੂੰ ਮੈਂ ਤੁਹਾਨੂੰ ਆਪਣੀ ਦੱਸਦਾ, ਮੈਂ ਰਾਤ ਨੂੰ ਸਾਡਾ ਸਟਾਫ ਨਾ ਜਿਹੜਾ ਉਹ ਛੁੱਟੀ ਕਰ ਗਿਆ ਸੀ ਜਦੋਂ ਆਈ ਸਟੇਟਮੈਂਟ, ਤੇ ਮੈਂ ਦੇਖੀ, ਮੈਂ ਖੁਦ ਉਹਨੂੰ ਦੇਖ ਕੇ ਤੇ ਮੈਂ ਖੁਦ ਅਪਲੋਡ ਕੀਤੀ ਉਹ ਆਪਣੀ ਵੈਬਸਾਈਟ ਤੇ।
ਅੱਛਾ
ਕਾਫੀ ਲੇਟ ਆਈ ਸੀ ਨਾ ਉਹ।
ਅੱਛਾ ਹਾਂ ਹਾਂ ਤੇ ਉਹ ਬੜੀ ਹੈਰਾਨੀ ਵਾਲੀ ਗੱਲ ਸੀ ਤੇ ਹਰ ਬੰਦੇ ਨੂੰ ਲੱਗਦਾ ਸੀ ਵੀ ਐਸੇ ਹਾਲਾਤਾਂ 'ਚ ਇੱਕਦਮ ਮੰਨ ਲਓ ਉਸ ਕਿਸਮ ਦੀ ਭਾਸ਼ਾ ਵੀ ਮੰਨ ਲਓ ਜਿਹੜੀ ਵਰਤੀ ਆ, ਉਹ ਅੱਜ ਦੇ ਹਾਲਾਤਾਂ 'ਚ ਲੋਕਾਂ ਨੂੰ ਡਾਈਜੈਸਟ ਨਹੀਂ ਸੀ ਹੁੰਦੀ, ਹਾਜ਼ਮ ਨਹੀਂ ਸੀ ਹੁੰਦੀ, ਚੰਗੀ ਵੀ ਨਹੀਂ ਸੀ ਲੱਗਦੀ।
ਹੂੰ ਹੂੰ ਹੂੰ
ਤੇ ਨਾਲੇ ਫਿਰ ਜਦੋਂ ਇੱਕ ਰੋਕਤਾ ਵੀ ਇਹ ਮਸਲੇ ਨੂੰ ਟੱਚ ਹੀ ਨਹੀਂ ਕਰਨਾ ਜਿੰਨੀ ਦੇਰ ਡਿਟੇਲ ਡਿਸਕਸ਼ਨ ਤੋਂ ਬਾਅਦ ਮਤਲਬ ਕੋਈ ਨੀਤੀ ਤੈਅ ਕਰਕੇ ਮਤਲਬ ਸਾਹਮਣੇ ਨਹੀਂ ਰੱਖਿਆ ਜਾਂਦਾ ਏਜੰਡਾ, ਤਾਂ ਉਹ ਇੱਕ ਕਿਸਮ ਦਾ ਬਿਟਰੇ ਕਰਨ ਵਾਲੀ ਗੱਲ ਸੀ।
ਹੂੰ
ਤਾਂ ਉਹਦਾ ਨੋਟਿਸ ਲਿਆ ਬਹੁਤ ਸਾਰੇ ਲੋਕਾਂ ਨੇ ਜਿਨ੍ਹਾਂ ਨੂੰ ਇਹ ਗੱਲ ਚੰਗੀ ਨਹੀਂ ਲੱਗੀ।
ਹੂੰ ਤੇ ਕਿ ਕਿੱਥੇ ਉਕਾਈ ਕਿੱਥੇ ਹੋਈ ਇਹ, ਮਤਲਬ ਫਰਕ ਕਿੱਥੇ ਰਹਿ ਗਿਆ?
ਇਹ ਤਾਂ ਹੁਣ ਪਾਰਟੀ ਪ੍ਰਧਾਨ ਨਾਲ ਗੱਲ ਕਰਾਂਗੇ ਵੀ ਜਿਹੜਾ ਪ੍ਰੈਸ ਨੋਟ ਜਾਰੀ ਕੀਤਾ ਇਹਨੇ ਕਿਹਨੇ ਕੀਤਾ, ਕਿਉਂ ਕੀਤਾ, ਇਹਦਾ ਨੋਟਿਸ ਲਓ।
ਹਾਂ
ਇਸ ਤਰ੍ਹਾਂ ਦਾ ਕੱਲ੍ਹ ਨੂੰ ਕੋਈ ਹੋਰ ਗੱਲ ਵੀ ਪਾਰਟੀ ਦੀ ਆਫੀਸ਼ੀਅਲ ਜਿਹੜੀ ਸਟੇਟਮੈਂਟ ਦਿੱਤੀ ਜਾਊਗੀ, ਇਹ ਤਾਂ ਪਾਰਟੀ ਨੂੰ ਮਿਸਯੂਜ਼ ਕਰਨ ਵਾਲੀ ਗੱਲ ਹੋਈ ਹੈ ਨਾ।
ਹੂੰ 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 ਤੇ ਉਹ ਮਾਹੌਲ ਕਿਹੋ ਜਿਹਾ ਸੀਗਾ ਮੀਟਿੰਗ ਦਾ ਤੁਹਾਡਾ, ਮਤਲਬ ਕਿਸ ਤਰ੍ਹਾਂ ਦਾ ਸੀ?
ਨਹੀਂ, ਮਾਹੌਲ ਤਾਂ ਦੇਖੋ ਠੀਕ ਸੀ, ਸੰਜੀਦਾ ਸੀ, ਗੰਭੀਰ ਸੀ, ਚਿੰਤਾ ਫਿਕਰ ਆ ਜਿਹੜੇ ਸੁਹਿਰਦ ਲੋਕ ਨੇ ਉਹਨਾਂ ਨੂੰ। ਕਈ ਤਾਂ ਐਸੇ ਲੋਕ ਹੁੰਦੇ ਜਿਨ੍ਹਾਂ ਨੇ ਨਾ ਨੂੰਹ ਤੋਰਨੀ ਆ, ਨਾ ਨਾ ਧੀ ਤੋਰਨੀ ਆ, ਨਾ ਨੂੰਹ ਲਿਆਉਣੀ ਆ, ਉਹਨਾਂ ਦਾ ਚਟਕਾਰੀ ਵਾਲੀ ਗੱਲ ਹੁੰਦੀ ਆ।
ਹੂੰ
ਪਰ ਜਿਹੜੇ ਲੋਕ ਪਾਰਟੀ ਨੂੰ ਫਿਊਚਰ ਦੇ ਵਿੱਚ ਪੈਰਾਂ ਸਿਰ ਖੜਾ ਕਰਨਾ ਚਾਹੁੰਦੇ ਨੇ, ਜਿਨ੍ਹਾਂ ਨੇ ਮਤਲਬ ਲੋਕਾਂ
ਥੋੜਾ ਥੋੜਾ ਜਿਹਾ ਜ਼ਿਆਦਾ ਨੇੜਾ ਹੋ ਗਿਆ ਹੁਣ, ਥੋੜਾ ਜਿਹਾ ਥੋੜਾ ਜਿਹਾ ਦੂਰ ਕਰ ਲਓ ਫੋਨ, ਥੋੜਾ ਜ਼ਿਆਦਾ। ਹਾਂ
ਮੈਂ ਕਿਹਾ ਜਿਹੜੇ ਲੋਕ ਸੁਹਿਰਦ ਸੋਚਦੇ ਨੇ ਪਾਰਟੀ ਨੂੰ ਮੁੜ ਕੇ ਲੀਹਾਂ ਤੇ ਲਿਆਉਣ ਲਈ, ਉਹ ਗੰਭੀਰ ਹੀ ਸੀਗੇ ਸਾਰੇ, ਔਰ ਚਿੰਤਾ ਵੀ ਸੀ ਸਾਰਿਆਂ ਨੂੰ, ਤੇ ਇਸ ਗੱਲ ਦਾ ਫਿਕਰ ਵੀ ਸੀ ਕਿ ਮੁੜ ਕੇ ਕਿਵੇਂ ਪਾਰਟੀ ਨੂੰ ਰਿਵਾਈਵ ਕੀਤਾ ਜਾਵੇ।
ਹੂੰ ਹਾਂਜੀ। ਨਹੀਂ ਮਤਲਬ ਉਹਦਾ ਇਹ ਦੇਖੋ, ਤੁਹਾਨੂੰ ਕੀ ਲੱਗਦਾ ਬੇਸਿਕ ਇੰਨਾ ਇੰਨਾ ਦੇਖੋ, ਵੈਸੇ ਤਾਂ ਅਸੀਂ ਨੜਿੰਨਵੇਂ ਨਾਲ ਕੰਪੈਰੀਜ਼ਨ ਕੀਤਾ ਸੀ, ਨੜਿੰਨਵੇਂ 'ਚ ਤਾਂ ਜ਼ਮਾਨਤ ਇੱਕ ਹੀ ਬਚੀ ਸੀਗੀ। ਹੂੰ ਐਤਕੀ ਤਿੰਨ ਬਚ ਗਈਆਂ ਨੇ।
ਤੇ ਕੀ ਮਤਲਬ ਬੁਨਿਆਦੀ ਗੱਲ ਕੀ ਲੱਗਦੀ, ਕੀ ਨਿਕਲੀ ਜਾਂ ਕੋਈ ਨਿਕਲੀ ਕੋਈ ਐ ਹੋਇਆ ਵੀ ਆ ਆਹ ਗੱਲ ਅਸਲ 'ਚ ਵੱਡਾ ਕਾਰਨ ਇਹ ਹੋਇਆ, ਇਸ ਤਰ੍ਹਾਂ ਦਾ ਕੋਈ ਗੱਲ ਪ੍ਰਭਾਵ ਬਣਿਆ?
ਵੱਡਾ ਕਾਰਨ ਤਾਂ ਸਪਸ਼ਟ ਹੀ ਸੀ ਨਾ ਜੀ, ਚੋਣਾਂ ਦੇ ਵਿੱਚ ਮੋਦੀ ਸਾਹਿਬ ਦੇ ਹੱਕ ਤੇ ਮੋਦੀ ਸਾਹਿਬ ਦੇ ਵਿਰੋਧ ਦੇ ਵਿੱਚ ਸਾਰੇ ਦੇਸ਼ 'ਚ ਇਹ ਲੜਾਈ ਸੀ। ਅਸੀਂ ਦੋਨੇ ਪਾਸੇ ਖੜ ਨਹੀਂ ਸਕੇ।
ਹੂੰ ਹੂੰ
ਫਿਰ ਇੱਕ ਤੀਜੀ ਧਿਰ ਸਾਹਮਣੇ ਆ ਰਹੀ ਸੀ, ਪੰਥਕ ਧਿਰ, ਜਿਵੇਂ ਅੰਮ੍ਰਿਤਪਾਲ ਤੇ ਖਾਲਸਾ ਜੀ, ਉੱਧਰ ਵੀ ਅਸੀਂ ਖੜ ਨਹੀਂ ਸਕੇ। ਫਿਰ ਇੱਕ ਖੇਤਰੀ ਪਾਰਟੀਆਂ ਦੀ ਕਹਿ ਲਓ, ਜਮਹੂਰੀ ਸ਼ਕਤੀਆਂ ਦੀ ਕਹਿ ਲਓ, ਜਿਵੇਂ ਬੀ ਐਸ ਪੀ ਸੀ, ਕਮਿਊਨਿਸਟ ਪਾਰਟੀਆਂ ਸੀ, ਮਤਲਬ ਪੰਜਾਬ ਤੇ ਪੰਜਾਬੀਅਤ ਦੀਆਂ ਸੈਕੂਲਰ ਫੋਰਸ ਸਾਰੀਆਂ ਇਕੱਠੀਆਂ ਕਰਕੇ ਅਸੀਂ ਉਹ ਵੀ ਵੇਲ ਨਹੀਂ ਕਰ ਸਕੇ। ਯਾਨੀ ਕੋਈ ਪਲੇਟਫਾਰਮ ਬਣਾ ਹੀ ਨਹੀਂ ਸਕੇ, ਕੋਈ ਲਾਈਨ ਦੇ ਹੀ ਨਾ ਸਕੇ, ਜਿਹਦੇ ਕਰਕੇ ਜਾਣੀ ਲੋਕ ਕਨਫਿਊਜ਼ਨ ਦੇ ਵਿੱਚ ਪੈ ਗਏ। ਲੋਕਾਂ ਨੇ ਫਿਰ ਆਪਣਾ ਰਸਤਾ ਆਪ ਚੁਣ ਲਿਆ ਜੋ ਸਾਨੂੰ।
ਹੂੰ
ਬਾਕੀ ਤਾਂ ਹੁਣ ਡਿਟੇਲ ਡਿਸਕਸ਼ਨ ਕਰਕੇ ਹੀ, ਕੋਈ ਘੋਖ ਕਰਕੇ ਡੀਪਲੀ, ਫੇਰ ਹੀ ਕੋਈ ਕਾਰਨ ਲੱਭਾਂਗੇ ਤੇ ਨਾਲ ਉਹਦੇ ਹੱਲ ਲੱਭਾਂਗੇ।
ਥੋੜ੍ਹਾ ਜਿਹਾ ਐਡਜਸਟ ਕਰੋ, ਇਹ ਥੋੜ੍ਹਾ ਜਿਹਾ ਉਹ ਹੋ ਗਿਆ। ਹਾਂ ਹਾਂ, ਹੁਣ ਹੁਣ ਠੀਕ ਹੈ। ਅੱਛਾ, ਜਿਵੇਂ ਹੁਣ ਜਿੱਦ ਜਿੱਥੇ ਜਿਹੜੇ ਪੰਥਕ ਹਲਕੇ ਸੀਗੇ, ਜਿਵੇਂ ਖਡੂਰ ਸਾਹਿਬ ਸੀਗਾ ਤੇ ਫਰੀਦਕੋਟ, ਤਾਂ ਚਲੋ ਫਰੀਦਕੋਟ ਵੀ ਫਰੀਦਕੋਟ ਵੀ ਪਿਛਲੇ ਵਾਰੀ ਤੁਸੀਂ ਦੂਜੇ ਥੰਮ ਨੰਬਰ ਤੇ ਰਹੇ ਸੀ। ਮਤਲਬ ਬੇਅਦਬੀ ਦਾ ਮੁੱਦਾ ਤਾਂ ਉਦੋਂ ਵੀ ਸੀਗਾ, ਪਰ ਪਿਛਲੇ ਵਾਰੀ ਤੁਸੀਂ ਦੇਖੋ ਰਣੀਕੇ ਹੋਰੀ ਕਿੰਨੀਆਂ ਵੋਟਾਂ ਲੈ ਗਏ ਸੀ।
ਹੂੰ
ਫਿਰ ਜਿਹੜਾ ਖਡੂਰ ਸਾਹਿਬ 'ਚ ਵੀ ਅਕਾਲੀ ਦਲ ਨੂੰ ਕਾਫੀ ਵੋਟ ਮਿਲੀ ਸੀ, ਪਰ ਐਤਕੀ ਬਿਲਕੁਲ ਹੀ ਹੋ ਗਿਆ। ਦੇਖੋ ਬੜਾ ਜਿਹੜਾ ਤੁਹਾਨੂੰ ਬਿਲਕੁਲ ਹੀ ਪਿੱਛੇ ਰਹਿ ਗਏ ਤੁਸੀਂ,
ਇਸ ਵਾਰੀ ਅਸਲ 'ਚ ਓਵਰਆਲ ਕੰਟਰੀ ਦੇ ਵਿੱਚ ਪੋਲਰਾਈਜੇਸ਼ਨ ਹੋਈ ਹੈ, ਧਰਮ ਦੇ ਨਾਂ ਤੇ ਵੀ ਹੋਈ ਹੈ, ਜਾਤ ਦੇ ਨਾਂ ਤੇ ਵੀ ਹੋਈ ਹੈ।
ਪੋਲਰਾਈਜੇਸ਼ਨ ਹੋ ਗਈ। ਹੂੰ
ਪੋਲਰਾਈਜੇਸ਼ਨ ਦਾ ਰੁਝਾਨ ਸੀ ਇਸ ਵਾਰੀ, ਜਿੱਥੇ ਜਿਹਦਾ ਵੀ ਮਤਲਬ ਜੇ ਪੰਥਕ ਹਲਕਿਆਂ ਦੇ ਵਿੱਚ ਭਾਵੇਂ ਖਡੂਰ ਸਾਹਿਬ ਜਾਂ ਆਪਣਾ ਫਰੀਦਕੋਟ ਸੀ, ਇੱਥੇ ਪੋਲਰਾਈਜੇਸ਼ਨ ਸਿੱਖ ਕਮਿਊਨਿਟੀ ਦੀ ਹੋ ਗਈ, ਕਈ ਥਾਵਾਂ ਤੇ ਦੀ ਹੋ ਗਈ, ਕਈ ਥਾਵਾਂ ਤੇ ਜਾਤ ਦੇ ਨਾਂ ਤੇ ਹੋ ਗਈ,
ਹੂੰ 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 ਹੂੰ
ਤੇ ਲਈ ਵੰਗਾਰ ਮਤਲਬ ਇੱਕ ਚੈਲੰਜ ਦੇ ਤੌਰ ਤੇ ਲੋਕਾਂ ਨੇ ਇਸ ਗੱਲ ਨੂੰ ਲਿਆ, ਉੱਥੇ ਉਹਦਾ ਹੋ ਗਿਆ ਕਿਉਂਕਿ ਕਾਂਗਰਸ ਨੂੰ ਜਿਹੜੀਆਂ ਕਿਸਾਨ ਜਥੇਬੰਦੀਆਂ ਉਹ ਵੀ ਭੁਗਤ ਗਈਆਂ, ਜਿਹੜੀਆਂ ਮੁਲਾਜ਼ਮ ਜਥੇਬੰਦੀਆਂ ਉਹ ਵੀ ਭੁਗਤ ਗਈਆਂ, ਜਿਹੜੀਆਂ ਮੋਦੀ ਫੋਰਸਸ ਸੀ ਉਹ ਸਾਰੀਆਂ ਕਾਂਗਰਸ ਨੂੰ ਭੁਗਤ ਗਈਆਂ।
ਹੂੰ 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 ਪਰ ਦੇਖੋ, ਇਹ ਪਹਿਲੀ ਜੂਨ ਨੂੰ ਚੋਣ ਹੋਈ, ਹੂੰ ਜੂਨ ਮਹੀਨੇ 'ਚ, ਜਦੋਂ ਕਿ ਬਲੂ ਸਟਾਰ ਸ਼ੁਰੂ ਹੁੰਦਾ, ਜਦੋਂ ਉਦੋਂ ਪਈਆਂ ਵੋਟਾਂ ਤੇ ਸਭ ਤੋਂ ਵੱਧ ਸੀਟਾਂ ਸੀਟਾਂ ਕਾਂਗਰਸ ਜਿੱਤ ਗਈ ਪੰਜਾਬ 'ਚ। ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ? ਕੀ ਕੀ
ਦੇਖੋ, ਇਹ ਇਹ ਬੜੀ ਚਿੰਤਾ ਵਾਲੀ ਗੱਲ ਆ, ਫਿਕਰ ਵਾਲੀ ਗੱਲ ਆ ਵੀ ਲੋਕਾਂ ਨੇ ਇਸ ਗੱਲ ਨੂੰ ਧਿਆਨ 'ਚ ਨਹੀਂ ਲਿਆ। ਅੰਮ੍ਰਿਤਸਰ ਦੀ ਖੁਦ ਅੰਮ੍ਰਿਤਸਰ ਦੀ ਸੀਟ ਜਿੱਤ ਗਈ ਕਾਂਗਰਸ, ਤੇ ਇਹਦੇ ਵਿੱਚੋਂ ਦੂਜੀ ਗੁਰਦਾਸਪੁਰ ਦੀ ਸੀਟ ਕਾਂਗਰਸ ਜਿੱਤ ਗਈ, ਤੇ ਬਾਕੀ ਇਹ ਤਾਂ ਬੜੀ ਸੋਚਣ ਵਾਲੀ ਗੱਲ ਆ ਵੀ ਲੋਕਾਂ ਨੂੰ ਇਸ ਮੁੱਦੇ ਤੇ ਮਤਲਬ ਕਿਸੇ ਤਰ੍ਹਾਂ ਵੀ ਜਾਂ ਤਾਂ ਅਸੀਂ ਜਿਹੜੀ ਨਵੀਂ ਯੰਗ ਜਨਰੇਸ਼ਨ ਆ, ਜਿਹਨੇ ਉਹ ਸਾਰਾ ਉੱਨੀ ਸੌ ਚੁਰਾਸੀ ਦੇ ਹਾਲਾਤ ਦੇਖੇ ਨਹੀਂ, ਉਹਨਾਂ ਨੂੰ ਅਸੀਂ ਦੱਸ ਨਹੀਂ ਸਕੇ, ਜਾਂ ਹੁਣ ਉਹਨਾਂ ਦਾ ਕੋਈ ਉਹਨਾਂ ਤੇ ਅਸਰ ਨਹੀਂ ਹੈ, ਬੀਤੇ ਦੀ ਰਹੇ ਨੇ।
ਹੂੰ ਹੂੰ ਹੂੰ
ਸੋ ਕੁੱਲ ਮਿਲਾ ਕੇ ਉੱਨੀ ਸੌ ਚੁਰਾਸੀ ਦਾ ਕੋਈ ਅਸਰ ਲੋਕਾਂ ਤੇ ਪੈ ਨਹੀਂ ਸਕਿਆ, ਮਤਲਬ ਉਹਦਾ ਫਾਇਦਾ ਕਾਂਗਰਸ ਨੂੰ ਹੋਇਆ ਹੀ ਹੋਇਆ।
ਹੂੰ ਇੱਕ ਲਾਸਟ ਆਖਰੀ ਸਵਾਲ, ਬੀਜੇਪੀ ਦਾ ਜਿਹੜਾ ਬੀਜੇਪੀ ਦਾ ਵੋਟ ਬੈਂਕ ਵਧਿਆ, ਉਹਨੂੰ ਤੁਸੀਂ ਕਿਵੇਂ ਲੈਂਦੇ ਹੋ?
ਦੇਖੋ, ਬੀਜੇਪੀ ਨੇ ਇੱਕ ਤਾਂ ਮਿਹਨਤ ਵੀ ਬਹੁਤ ਕੀਤੀ, ਦੂਜੀ ਬੀਜੇਪੀ ਨੂੰ ਜਿਹੜਾ ਇਹ ਪੋਲਰਾਈਜੇਸ਼ਨ ਹੋਈ ਆ, ਇਹਦਾ ਵੀ ਫਾਇਦਾ, ਕਿਉਂਕਿ ਹੁਣ ਪੰਜਾਬ ਦੀ ਡੈਮੋਗ੍ਰਾਫੀ ਜਿਹੜੀ ਆ ਉਹਦੇ ਦੇ ਵਿੱਚ ਵੀ ਕਾਫੀ ਚੇਂਜ ਆਈ ਹੈ ਨਾ, ਜਿਹੜੇ ਖਾਸ ਤੌਰ ਤੇ ਜਿਹੜੀ ਪੇਂਡੂ ਵੋਟ ਆ, ਜਿਹਨੂੰ ਆਪਾਂ ਕਿਸਾਨ ਵੋਟ ਕਹਿ ਸਕਦੇ ਹਾਂ, ਸਿੱਖ ਵੋਟ ਕਹਿ ਸਕਦੇ ਹਾਂ, ਉਹ ਕਾਫੀ ਬਾਹਰਲੇ ਮੁਲਕਾਂ 'ਚ ਚਲੇ ਗਏ ਬਹੁਤ ਸਾਰੇ ਲੋਕ।
ਹੂੰ ਹੂੰ ਹੂੰ
ਤੇ ਉਹਦਾ ਵੀ ਮਤਲਬ ਦੂਜੇ ਪਾਸੇ ਪੋਲਰਾਈਜੇਸ਼ਨ ਦਾ ਫਾਇਦਾ ਵੀ ਬੀਜੇਪੀ ਨੂੰ ਬਹੁਤ ਵੱਡਾ ਹੋਇਆ, ਕਿਉਂਕਿ ਪੰਜਾਬ ਦੇ ਵਿੱਚ ਮਾਈਗ੍ਰੇਟ ਵੀ ਬਹੁਤ ਹੋਇਆ, ਯੂਪੀ ਤੋਂ, ਬਿਹਾਰ ਤੋਂ, ਹਿਮਾਚਲ ਤੋਂ ਜਿੰਨੀ ਵੋਟ ਆ ਨਾ, ਜਿਵੇਂ ਸਾਡੇ ਖਾੜ ਲਾ ਲਓ, ਮੋਹਾਲੀ ਲਾ ਲਓ, ਡੇਰਾਬੱਸੀ ਲਾ ਲਓ, ਲੁਧਿਆਣਾ ਲਾ ਲਓ, ਹਾਂਜੀ, ਉਹ ਜਿਹੜੀਆਂ
ਹੂੰ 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 ਜਿੰਨੇ ਅਰਬਨ ਅਰਬਨ ਸੈਂਟਰ ਜਿੰਨੇ ਸੀਗੇ, ਹੂੰ
ਅਰਬਨ ਸੈਂਟਰ ਸੀ ਜਾਂ ਜਿੰਨੀ ਮਾਈਗ੍ਰੇਟ ਵੋਟ ਆ ਬਾਹਰਲੇ ਸਟੇਟ ਦੀ, ਉਹ ਸਾਰੀ
ਉਹ ਹੂੰ
ਉਹਨਾਂ ਦਾ ਫਾਇਦਾ ਬੀਜੇਪੀ ਨੂੰ ਹੋਇਆ।
ਚਲੋ, ਬਹੁਤ ਮਿਹਰਬਾਨੀ ਚੰਦੂਮਾਜਰਾ ਜੀ, ਗੱਲਬਾਤ ਕੀਤੀ। ਕਦੇ ਵਿਸਤਾਰ ਜਦੋਂ ਫਿਰ ਤੁਸੀਂ ਰਿਵਿਊ ਕਰ ਲਿਆ, ਫਿਰ ਕਦੇ ਵਿਸਤਾਰ ਕਰਾਂਗੇ।
ਹਾਂਜੀ ਹਾਂ, ਮਿਹਰਬਾਨੀ।
ਬਹੁਤ ਮਿਹਰਬਾਨੀ, ਸ਼ੁਕਰੀਆ ਜੀ। ਇਹ ਸਨ ਪ੍ਰੋਫੈਸਰ ਚੰਦੂਮਾਜਰਾ, ਜਿਨ੍ਹਾਂ ਦਾ ਕਹਿਣਾ ਸੀ ਕਿ ਜਿਹੜੀ ਉਹ ਮੀਟਿੰਗ ਦੇ ਵਿੱਚ ਬਿਲਕੁਲ ਕੋਈ ਇਸ ਤਰ੍ਹਾਂ ਦਾ ਫੈਸਲਾ ਨਹੀਂ ਸੀ ਹੋਇਆ, ਤੇ Sukhbir Badal ਨੇ ਖੁਦ ਵੀ ਇਹ ਕਿਹਾ ਸੀ ਕਿ ਭਰੋਸੇ ਨਾ ਭਰੋਸੇ ਵਾਲੀ ਗੱਲ ਕੋਈ ਨਹੀਂ ਹੈ, ਨਾ ਇਹ ਕਰੋ, ਨਾ ਇਹ ਡਿਸਕਸ ਹੋਇਆ। ਇੱਥੇ ਤੱਕ ਕਿ ਡਾਕਟਰ ਦਲਜੀਤ ਸਿੰਘ ਚੀਮੇ ਨੇ ਜਿਹੜੀ ਆ ਕੇ ਮੀਡੀਆ ਨਾਲ ਗੱਲਬਾਤ ਕੀਤੀ, ਟੀਵੀ ਮਤਲਬ ਵਿਜ਼ੂਅਲ ਮੀਡੀਆ ਨਾਲ, ਉਹਦੇ 'ਚ ਵੀ ਉਹਨਾਂ ਨੇ ਇਸ ਤਰ੍ਹਾਂ ਦੀ ਕੋਈ ਗੱਲ ਮਤੇ ਦੀ ਨਹੀਂ ਕੀਤੀ ਸੀ। ਸੋ ਇਹ ਮਤਾ ਕਿਸ ਨੇ ਭੇਜਿਆ, ਕਿਸ ਨੇ ਪ੍ਰੈਸ ਨੋਟ ਜਾਰੀ ਕੀਤਾ, ਤੇ ਕਿਉਂ ਹੋਇਆ, ਕੀ ਮਨਸ਼ਾ ਸੀ, ਤੇ ਇਸ ਬਾਰੇ ਇਹ ਕਿਉਰਿਓਸਿਟੀ ਰਹੇਗੀ, ਉਤਸੁਕਤਾ ਰਹੇਗੀ ਕਿ Sukhbir Badal ਕੀ ਕਹਿੰਦੇ ਨੇ ਜਾਂ ਇਹ ਕਿਸ ਤਰ੍ਹਾਂ ਵਾਪਰਿਆ। ਇਹ ਇਹ ਅਜੇ ਸਵਾਲ ਖੜੇ ਨੇ ਤੇ ਇਹਨਾਂ ਦਾ ਜਵਾਬ ਜਿਹੜੇ Sukhbir Badal ਜਾਂ ਪਾਰਟੀ ਲੀਡਰਸ਼ਿਪ ਨੇ ਅਜੇ ਦੇਣਾ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ ਜੀ।